ਬੀਤੇ ਦਿਨੀ Navaan Sandhu ਦੀ ਐਲਬਮ Dapper Dan ਦਾ ਇੱਕ ਮੇਨ ਟਰੈਕ ਸੋਸ਼ਲ ਮੀਡੀਆ ਤੇ ਲੀਕ ਹੋ ਚੁੱਕਿਆ ਹੈ ਤੇ ਉਸੇ ਪੈਰੇ ਨੂੰ ਲੈ ਕੇ Prem Dhillon ਨੂੰ ਵੀ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਤੇ Prem Dhillon ਨੇ ਵੀ Navaan Sandhu ਦੇ ਲੀਕ ਹੋਏ ਗਾਣੇ ਤੇ ਰਿਐਕਟ ਕਰਦਿਆਂ ਠੋਕਵਾਂ ਜਵਾਬ ਦਿੱਤਾ ਹੈ। ਸੋ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਇਹ ਦੋਹੇ ਹੀ ਮਾਝੇ ਦੇ ਆਰਟਿਸਟ ਨੇ ਤੇ ਇੰਡਸਟਰੀ ਦੇ ਵਿੱਚ ਵੀ ਇਹਨਾਂ ਦੋਹੇ ਸਿੰਗਰਾਂ ਦਾ ਕਾਫੀ ਚੰਗਾ ਨਾਮ ਵੀ ਹੈ ਤੇ ਫੈਨ ਫੋਲੋਇੰਗ ਵੀ ਚੰਗੀ ਹੈ। ਤੇ Navaan Sandhu ਤੇ ਪਹਿਲਾਂ ਤਾਂ Prem Dhillon ਨੇ ਬੈਕ ਟੂ ਬੈਕ ਕਈ ਡਿਸ ਟਰੈਕ ਬਣਾ ਕੇ ਸੁੱਟੇ ਸੀ ਤੇ ਜਿਨ੍ਹਾਂ 'ਚ ਸ਼ੂਜ਼ ਆਫ ਤਾਂ Prem Dhillon ਨੇ ਹੱਦ ਹੀ ਮੁਕਾ ਦਿੱਤੀ ਸੀ ਤੇ Navaan Sandhu ਦੇ ਸਾਰੇ ਸੁਪਰ ਹਿੱਟ ਗਾਣੇ ਆਪਣੀ ਜੁੱਤੀ ਦੀ ਨੋਕ ਤੇ ਰੱਖੇ ਸੀ। ਤੇ ਸ਼ਿਟ ਡਾਊਨ ਸੰਦ ਤੋਂ ਬਾਅਦ Navaan Sandhu ਨੇ ਆਪਣਾ ਨੋ ਮਿਡ ਮੈਨ ਗਾਣਾ ਡ੍ਰੌਪ ਕੀਤਾ ਸੀ ਤੇ ਹੁਣ Dapper Dan ਗਾਣੇ ਤੇ ਵੱਡਾ ਰਿਐਕਟ ਕਰਦਿਆਂ ਪ੍ਰੇਮ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਟੋਰੀ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਸਾਡੇ ਵੀ ਬਥੇਰੇ ਗਾਣੇ ਰਿਕਾਰਡ ਪਏ ਨੇ ਤੇ ਕਿਸੇ ਵੀ ਮਿਊਜ਼ਿਕ ਡਾਇਰੈਕਟਰ ਨੇ ਸਾਡੀ ਐਲਬਮ ਦਾ ਕੋਈ ਵੀ ਟਰੈਕ ਲੀਕ ਨਹੀਂ ਕਰਿਆ, ਸਭ ਫੇਮ ਦੇ ਲਈ ਸਟੰਟ ਖੇਡੇ ਜਾ ਰਹੇ ਨੇ। ਚੱਲ ਕੋਈ ਨਾ ਭੱਜ, ਕਿੱਥੋਂ ਤੱਕ ਭੱਜੇਗਾ, ਸ਼ਾਹ ਹੋਰੀ ਵੀ ਮਗਰ ਹੀ ਆਉਣਗੇ। ਸੋ ਬਾਕੀ ਜੇਕਰ ਤੁਸੀਂ ਵੀ Navaan Sandhu ਨੂੰ ਇੱਕ ਚੰਗਾ ਆਰਟਿਸਟ ਮੰਨਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।